ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਪਰਬ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਆਪਾਂ ਦਰਸ਼ਨ ਕਰ ਰਹੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਲਾਈਵ ਚੱਲ ਰਿਹਾ ਜੀ।
ਹੋਰ ਨਾ ਉੱਥੇ ਦਰਬਾਰ ਸਾਹਿਬ ਦੇ ਉਰੇ ਰੱਖ ਦੇਣਾ ਉਰੇ।
ਸੰਗਤਾਂ ਦੂਰੋਂ ਦੂਰੋਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਦਰਬਾਰ ਸਾਹਿਬ ਦਾ, ਪੂਰੇ ਦਰਬਾਰ ਸਾਹਿਬ ਨੂੰ ਬਹੁਤ ਹੀ ਸੁੰਦਰ ਢੰਗ ਦੇ ਨਾਲ ਸਜਾਇਆ ਜਾ ਗਿਆ ਹੈ। ਅੰਮ੍ਰਿਤਮਈ ਬਾਣੀ।
ਜੋ ਤੁਧ ਭਾਵੈ ਸਾਈ ਭਲੀ ਕਾਰ, ਸਦਾ ਸਲਾਮਤ ਨਿਰੰਕਾਰ। ਅਸੰਖ ਜੋਗ ਅਸੰਖ ਭਾਵ ਅਸੰਖ ਪੂਜਾ ਅਸੰਖ ਜਪ ਧੂਨ, ਅਸੰਖ ਗ੍ਰੰਥ ਮੁਖ ਵੇਦ ਬਾਤ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਸੂਰ ਤੁਮ ਭਗਤ ਕਾਰ, ਅਸੰਖ ਮੋਨ ਲਿਵ ਲਾਇ ਕਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ। ਅਸੰਖ ਅਵਰ ਕਰ ਜਾਹਿ ਜੋਰ, ਅਸੰਖ ਗਲ ਵੱਢ ਹੱਤਿਆ ਕਮਾਹਿ, ਅਸੰਖ ਪਾਪੀ ਪਾਪ ਕਰ ਜਾਹਿ।
ਹਾਂ, ਇੱਕ ਉੱਥੇ ਦੇਖੀ।
ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹਿ।
ਗੁਰਦੁਆਰੇ ਨਹੀਂ ਲਈ ਬੈਠੇ।
ਅਸੰਖ ਨਿੰਦਕ ਸਿਰ ਕਰਹਿ ਭਾਰ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨ ਜਾਵਾ ਏਕ ਵਾਰ।
ਹਰ ਨਾਨਕ ਨੀਚ ਕੈ ਵਿਚਾਰ ਨ ਜਾਵਾਂ ਇੱਕ ਵਾਰ ਜੋ।
ਜੋ ਤੁਧ ਭਾਵੈ ਸਾਈ ਭਲੀ ਕਾਰ, ਸਦਾ ਸਲਾਮਤ ਨਿਰੰਕਾਰ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ। ਅਸੰਖ ਕਹੈ ਸਿਰ ਭਾਰ ਹੋਇ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਕੀ ਗੁਣ ਗਾਹ। ਅਖਰੀ ਲਿਖਣ ਬੋਲਣ ਬਾਣ, ਮੇਰਾ ਰੂਪ ਜੋ ਮੇਰਾ ਏਕ ਏਕ ਵਾਹਿਗੁਰੂ ਜੀ ਕਾ।
ਨਾਹੀ ਕੋ ਥਾਉ। ਤੁਧ ਕਵਣ ਕਹਾ ਵਿਚਾਰ ਵਾਰਿਆ ਨ ਜਾਵਾ ਏਕ ਵਾਰ। ਜੋ ਤੁਧ ਭਾਵੈ ਵਾਰ ਵਾਸਨਾ ਜਪ ਪਾਵੈ। ਘੜੀਐ ਅਤ ਪੈਰ ਕਾਵਣ ਧੂਰ ਕਾਵਣ ਝੂਟੈ ਅੰਦਰ ਜੋ ਦੇਵ। ਉਤਰ ਦੇਖੀ ਕਪਰ ਦੇ ਸਾਬੂਨ ਕਈਐ ਹੋਣ ਗੋਇ। ਘੜੀਐ ਵਤ ਪਾਪਾ ਕੈ ਸੰਗ ਰੋਗ ਧੋਪੈ ਮਾਇਆ ਕੈ ਰੰਗ। ਤੁਲਸੀ ਬਾਤੀ ਆਖਣ ਬਾਤ ਸਰਬੈ ਕਰਮਾ ਲਿਖਣਾ ਜਾਇ। ਆਪੇ ਬੀਜ ਆਪੇ ਹੀ ਖਾਹੁ ਨਾਨਕ ਹੁਕਮੀ ਆਵਹੁ ਜਾਹਿ। ਤੀਰਥ ਤਪ ਦਇਆ ਦਤ ਦਾਨ ਜੇ ਕੋ ਪਾਵੈ ਤਿਲ ਕਾ ਮਾਨ।
ਦਾਨ ਦਾਨ ਜੇ ਕੋ ਪਾਵੈ ਤਿਲ ਕਾ ਮਾਣ।
ਸੁਣਿਆ ਮੰਨਿਆ ਸਭ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ।
ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ
ਸਭ ਗੁਣ ਤੇਰੇ ਮੈਂ ਨਾਹੀ ਕੋਇ, ਬਿਨ ਗੁਣ ਕੀਤੇ ਭਗਤ ਨ ਹੋਇ। ਸਵਤ ਆਖ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿਵ ਕੀ ਮਾਹ, ਕਵਣ ਜਿਤ ਆਕਾਰ।
ਪੇਖ ਨਾ ਪਾਏ ਗਿਆਨ ਜੇ ਹੋਵੈ ਲੇਖ।
ਏਕ ਨ ਪਾਈ ਗਿਆਨ ਜੇ ਹੋਵੈ ਲੇਖ ਪੁਰਾਣ, ਭਗਤ ਨ ਪਾਇਓ ਕਾਪੀਆ ਜੇ ਲਿਖਣ ਲੇਖ ਪੁਰਾਣ। ਇਤ ਬਾਰ ਨਾਨਕ ਜਾਣੈ ਵਿਸਵਾਸ, ਨਾ ਗੁਣੀ ਨਾ ਦਾਤਾ ਸ੍ਰਿਸ਼ਟੀ ਕੋ ਸਾਜੀ ਆਪੇ ਜਾਣੈ ਸੋਈ। ਕੇਵ ਕਰ ਆਖਾ ਕਿਵ ਸਾਲਾਹੀ, ਕਿਉ ਕਰਮੀ ਕਿਵ ਗਿਆਨ। ਨਾਨਕ ਆਖਾਂ ਸਭ ਕੋ ਆਖੈ, ਜਿਤ ਕੋ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਖੋ ਜਾਣੈ, ਕੈ ਦਇਆ ਨਾ ਸੋਹੈ। ਪਾਤਾਲ ਨਾ ਪਾਤਾਲ ਲਖ ਆਕਾਸ ਆਕਾਸ, ਧੂੜ ਧੂੜ ਗੁਬਾਰ ਥਕੇ ਬੇਦ ਕਹਿਤ ਇਕ ਬਾਤ। ਸਹਸਾ ਥਾਨ ਹੈ ਜਹਿਮਤ ਦੇ ਬਾਤ ਇਕ ਧਾਤ ਲੇਖਾ ਹੋਇ ਕਾ ਲਿਖੀਐ ਲੇਖੈ ਹੋਇ ਆਪ। ਨਾਨਕ ਵੱਡਾ ਕੀਆ ਆਪੇ ਜਾਣੈ ਆਪ। ਸਾਲਾਹੀ ਸਾਲਾਹ ਕੇਤੀ ਸੁਰਤ ਨ ਪਾਈਆ, ਨਦੀਆਂ ਤੈ ਬਾਹ ਕਵਹਿ ਸਮੁੰਦ ਨ ਜਾਈਐ। ਸਮੁੰਦ ਸਾਹ ਸੁਰਤਾਨ ਦੁਰਹਾ ਸੇਤੀ ਬਾਣ ਧਾਨ, ਕੇਤੀ ਤੁਲ ਨ ਹੋਵਨੀ ਜੇ ਦਿਸ ਮਨਹੁ ਨ ਵਿਸਰੈ। ਅੰਤ ਨਾ ਸਿਫਤੀ ਕਹਿਣ ਨ ਅੰਤ, ਅੰਤ ਨ ਕਰਮੈ ਗਿਣਨ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਦ। ਅੰਤ ਨ ਜਾਪੈ ਕੀਆ ਆਕਾਰ, ਅੰਤ ਨ ਜਾਪੈ ਪਾਰਾਵਾਰ। ਅੰਤ ਧਰਮ ਕੇਤੇ ਬਿਨ ਰਾਹ, ਤਾ ਕੇ ਅੰਤ ਨ ਪਾਈ ਜਾਹਿ।
ਏਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕਾ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਬਹੁਤਾ ਕਰਮ ਲਿਖਿਆ ਨਾ ਜਾਇ, ਵੱਡਾ ਦਾਤਾ ਤੇਰਾ ਨਾ ਕਮਾਇ। ਕੇਤੇ ਮੰਗਹਿ ਜੋਧ ਪਾਰ, ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਾਤ ਦੁਖ ਹੈ ਬੇਕਾਰ। ਕੇਤੇ ਲੈ ਲੈ ਮੁਕਰ ਪਾਹਿ, ਕੇਤੇ ਮੂਰਖ ਖਾਹੀ ਖਾਹਿ। ਕੇਤਿਆ ਦੁਖ ਭੂਖ ਸਦ ਮਾਰ, ਏਹ ਤੇ ਦਾਤ ਤੇਰੀ ਦਾਤਾਰ। ਬੰਦ ਖਲਾਸੀ ਗਾਣਾ ਹੋਏ, ਹੋਰ ਆਖ ਨ ਸਕੈ ਕੋਇ। ਜੇ ਕੋ ਖਾਇ ਕਾ ਆਖਣ ਪਾਇ, ਉਹ ਜਾਣੈ ਜੇਤੀਆ ਮੋਹਿ ਖਾਇ। ਆਪੇ ਜਾਣੈ ਆਪੇ ਦੇ, ਆਖੈ ਸੇ ਕੇ ਕੇਈ ਕੇ। ਜਿਸਨ ਬਖਸ਼ੇ ਸਿਫਤ ਸਾਲਾਹ, ਨਾਨਕ
ਹਾਏ, ਮੇਰੇ ਸਿਰ ਤੋਂ ਚੁੰਨੀ ਲਹਿ ਗਈ।
ਛੱਡ ਦੇਈਦਾ ਹੁੰਦਾ ਹੁਣ ਮੋਬਾਇਲ ਸਾਰਾ ਦਿਨ ਅਗਲਾ ਬਾਬੇ ਕਿਸੇ ਕੋਲੇ ਮੋਬਾਇਲ ਚੱਲ ਮੈਂ
ਪਾਤਸ਼ਾਹੀ ਪਾਤਸ਼ਾਹ। ਅਮੁੱਲ ਪਾਣਾ ਮੁੱਲ ਵਾਪਾਰ, ਮੁੱਲ ਵਾਪਾਰੀਏ ਮੁੱਲ ਭੰਡਾਰ।
ਮੈਂ ਬਣੀ ਕਰੇ ਬੰਦ ਕਰ ਦੇ।
ਅਮੁੱਲ ਆਵਹਿ ਮੁੱਲ ਜਾਹਿ, ਮੁੱਲ ਭਾਇ ਮੁੱਲਾ ਸਮਾਹਿ।
ਉਹ ਫਰਮਾਨ ਤਾਂ ਲਿਖ ਲੈਂਦੇ ਜਿਹੜਾ ਅੱਜ ਦਾ।
ਅਮੁੱਲ ਧਰਮ ਮੁੱਲ ਦੀਵਾਨ, ਮੁੱਲ ਜੋੜ ਮੁੱਲ ਪਰਵਾਨ।
ਬਾਅਦ ਚ ਲੈ।
ਅਮੁੱਲ ਬਖਸ਼ੀਸ ਮੁੱਲ ਨੀਸਾਨ, ਮੁੱਲ ਕਰਮ ਮੁੱਲ ਫੁਰਮਾਨ। ਅਮੁੱਲ ਮੁੱਲ ਆਖਿਆ ਨ ਜਾਇ, ਆਖ ਆਖ ਰਹੇ ਲਿਵ ਲਾਇ। ਆਖੈ ਵੇਦ ਪਾਠ ਪੁਰਾਣ, ਆਖੈ ਪੜੇ ਕਰਹਿ ਮੁਖਿਆਨ।
ਉਧਰ ਅਸੀਂ ਟੱਪੀ ਜਾਂਦੇ ਲੋਕ,
ਆਖੈ ਬਰਮੇ ਆਖੈ ਇੰਦ, ਆਖੈ ਗੋਪੀ ਕੈ ਗੋਬਿੰਦ।
ਇੱਧਰ ਹੌਲੀ ਟੱਪਦੇ ਆ।
ਆਖੈ ਈਸ਼ਰ ਆਖੈ ਸਿੱਧ, ਆਖੈ ਕੇਤੇ ਕੀਤੇ ਬੁੱਧ। ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੈ ਆਖਣ ਪਾਹਿ, ਕੇਤੇ ਕਹੈ ਕਹੈ ਉਠ ਉਠ ਜਾਹਿ। ਕੇਤੇ ਕੀਤੇ ਹੋਰ ਕਰੇ, ਤਾ ਆਖ ਨ ਸਕਹਿ ਕੇ। ਜੇਵਡ ਭਾਵੈ ਤੇਵਡ ਹੋਇ, ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾ ਰਾਜਾ ਵਾਰ।
ਜ਼ੀਰੋ ਕਾਹਦੇ ਪਿੱਛੇ ਬੰਦਾ ਮਾਰਦਾ, ਬੰਦ ਕਰ।
ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖ, ਕੇਤੇ ਗਾਵਨ ਹਾਰੇ।
ਰਾਤ ਨੂੰ ਕੌਣ ਦੇਖੇ?
ਕੇਤੇ ਰਾਗ ਪਰੀ ਸਿਉ ਕਹੀਆਂ, ਕੇਤੇ ਗਾਵਨ ਹਾਰੇ।
ਹੁਣ ਬੰਦ ਕਰਦੇ ਹੁਣ ਜ਼ਰੂਰੀ।
ਗਾਵਹਿ ਸੋਹਨ ਪਉਣ ਪਾਣੀ ਬੈਸੰਤਰ, ਗਾਵਹਿ ਰਾਜਾ ਧਰਮ ਦੁਆਰੇ।
ਉੱਥੇ ਫਰਮਾਨ ਲਿਖਿਆ, ਉੱਥੇ ਚਲਾ।
ਗਾਵਹਿ ਜਿਤ ਗੁਪਤ ਲੇਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸ਼ਰ ਬ੍ਰਹਮਾ ਦੇਵੀ, ਸੋਹਣ ਸਦਾ ਸਵਾਰੇ। ਗਾਵਹਿ ਇੰਦਰ ਸ਼ਾਸਨ ਬੈਠੇ, ਦੇਵਤਿਆ ਨਰ ਨਾਲੇ। ਗਾਵਹਿ ਸਿੱਧ ਸਮਾਧੀ ਅਕਰ, ਗਾਵੇ ਬ੍ਰਹਮ ਵਿਚਾਰੇ।
ਜੁਗ ਜੁਗ ਵੇਦਾ ਨਾਲੇ। ਤੇਰੀ ਜਿਨ ਗਾਵਹਿ ਗੋਰਖ ਭਾਵਨ ਰਤੇ ਤੇਰੇ ਪੱਕੇ ਤਾਂਬੇ। ਹੋਰ ਕੇਤੇ ਗਾਵਨ ਸੇ ਨ ਜਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਪਾਈ। ਕਰ ਕਰ ਦੇਖੈ ਕੀਤਾ ਆਪਣਾ, ਜਿਵ ਤਿਸਨੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਇੱਕ ਪਾਤਸ਼ਾਹ ਸਾਹ ਪਾਤਸ਼ਾਹ ਇੱਕ, ਨਾਨਕ ਰਹਿ ਜਾਈ। ਮੁੰਦਾ ਸੰਤੋਖ ਸਰਬ ਪਤ ਝੋਲੀ, ਜੁਗਤ ਰੰਗਾ ਬਾਤੀਤ। ਆਈ ਭਗਤੀ ਸ਼ਬਦ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਦਿਸੈ ਆਵੇਸ, ਆਦਿ ਅਨੀਲ ਅਨਾਦਿ ਅਨਾਹਦ, ਜੁਗ ਜੁਗ ਏਕੋ ਵੇਸ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਬਜਹਿ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਰਬ ਸਾਧ। ਸੰਜੋਗ ਵਿਜੋਗ ਦੋਇ ਕਾਰ ਚਲਾਵਹਿ ਦੇਖਿਆ।
ਹੈਲੋ, ਹਾਂਜੀ ਸੰਗਤ ਜੀ, ਆਪਾਂ ਦਰਸ਼ਨ ਕਰੇ ਆ ਦਮਦਮਾ ਸਾਹਿਬ ਤਲਵੰਡੀ ਸਾਬੋ। ਤੁਸੀਂ ਦੇਖ ਸਕਦੇ ਹੈਗੇ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਆ, ਬਹੁਤ ਵਧੀਆ ਸਜਾਇਆ ਹੋਇਆ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ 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 ਵਾਹਿਗੁਰੂ। ਸੰਗਤ ਜੀ, ਆਪਾਂ ਦੇਖ ਰਹੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਵਾਹਿਗੁਰੂ ਵਾਹਿਗੁਰੂ। ਹਜੇ ਤਾਂ ਕੁਝ ਨਹੀਂ ਹੈਗਾ। ਚਲ ਐਂ ਵੀ ਉੱਥੇ ਤੱਕ ਜਾ ਆਉਣੇ ਆਪਾਂ, ਹਜੇ ਘੰਟਾ ਪਿਆ ਧਾਰ ਕੱਢਣ ਚ ਵੀ। ਦੇਖ ਲੈ ਤੜਕੇ ਕਿੰਨਾ ਰਸ਼ ਹੋਇਆ ਪਿਆ, ਲੈ ਤਿੰਨ ਵਜੇ ਹਜੇ।
ਹੂੰ।
ਇਸ ਵੇਲੇ ਲੰਗਰ ਤਾਂ ਮੈਨੂੰ ਤਾਂ ਲੱਗਦਾ ਨਹੀਂ ਹੋਣਗੇ, ਦੂਜੇ ਹੋਣਗੇ ਨਾ। ਹਾਂ, ਪਰ ਹੋਣਗੇ, ਕਿਉਂ ਬਿਸਕੁਟ ਹੋਣਗੇ।
ਚਾਹ ਪਾਣੀ ਤਾਂ ਪੀ ਲਈਏ।
ਜੇ ਕਿਸੇ ਨੇ ਬਾਅਦ ਚ ਦੇਖ ਲਿਆ ਕੀ ਕਰੀ ਜਾਂਦੇ, ਲੰਗਰ ਤਾਂ ਚੱਲੇ ਹੋਣਗੇ। ਹੋਰ ਸੰਗਤ ਕੀ ਕਰੀਏ ਆਪਾਂ, ਲੰਗਰ ਛਕਣਾ ਵੀ ਹੈਗਾ ਜ਼ਰੂਰੀ ਹੈ ਨਾ, ਇਹ ਵੀ ਮਰਿਆਦਾ 'ਚ ਹੀ ਆ ਗਿਆ ਗੁਰੂ ਸਾਹਿਬ ਦੀ, ਲੰਗਰ ਛਕਣਾ। ਐ ਨਹੀਂ ਪਤਾ ਵੀ ਲੰਗਰ ਕਾਹਦਾ ਹੈਗਾ, ਆਪਾਂ ਨੂੰ ਤਾਂ ਜਿਹੜਾ ਮਿਲ ਜੇ ਵਧੀਆ ਉਹੀ। ਇਹ ਫੁਹਾਰੇ ਲੱਗਣਗੇ। ਚਾਨਣੀ ਵਾਲਾ ਹੈਗਾ।
ਦਿਨ ਚੜ੍ਹਿਆ ਪਹਿਲਾਂ ਲੱਗਦਾ ਹੀ ਨਹੀਂ ਵੀ ਚਾਰ।
ਹਜੇ ਤਾਂ ਬੰਦ ਆ ਜੀ।
ਉਧਰਲੇ ਬੰਨੇ ਆਪਾਂ ਇੱਧਰ ਦੀ ਜਾਣਾ।
ਬੰਦ ਆ ਹਜੇ ਤਾਂ ਲੰਗਰ ਲੰਗਰ। ਫਿਰ ਫਿਰ ਕੰਨ ਚ ਬੋਲੀ ਜਾਂਦਾ ਹੈ। ਹੂੰ ਹੂੰ। ਆਹ ਸੇ ਬੰਦ ਹੋਇਆ ਪਿਆ ਜੀ। ਕੱਲ ਮਿੱਠੀਆਂ ਮਿਰਚਾਂ ਖਾਣ ਆਏ ਸੀ, ਉਸ ਟਾਈਮ ਇਹਨਾਂ ਨੇ ਬੰਦ ਕਰਤਾ ਸੀਗਾ ਜੀ। ਲਾਈਵ ਕਿਸੇ ਨੇ ਦੇਖਿਆ? ਇੱਕ ਬੰਦਾ ਦੇਖੀ ਜਾਂਦਾ। ਬੰਦ ਹੋ ਗਿਆ। ਉਹ ਹੈ ਤਾਂ ਹੈ ਨਹੀਂ ਹਨਾ ਇੱਥੇ ਕੁਛ।
ਨਾ, ਅੱਧਾ ਘੰਟਾ ਪੈ
ਹੋਰ ਇੱਧਰ ਕੁਛ ਵੀ ਹੈ ਨਹੀਂਗਾ, ਬੰਦ ਹੈਗਾ ਲੰਗਰ, ਬੰਦ ਆ ਜਮਾ।
ਨਹੀਂ, ਚਲੋ ਆ ਜਾਓ ਹੁਣ, ਮੁੜਿਓ।
ਹੋਰ
ਅੱਧਾ ਘੰਟਾ ਪਿਆ।